Hello everyone, ਮੈਂ Anmol Arora, TET BUZZER Academy Abohar Punjab ਦੇ ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਭ ਦਾ ਅੱਜ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ। ਤਾਂ E T T ਉਨਾਹਠ ਸੌ ਚੁਰਾਨਵੇਂ P S TET ਦੋ ਹਜ਼ਾਰ ਬਾਈ ਦੇ ਲਈ ਜੋ S S T ਦੀ ਸੀਰੀਜ਼ ਕੱਲ ਲਾਂਚ ਕੀਤੀ ਗਈ ਸੀ, ਤਾਂ ਅੱਜ ਉਸ ਦੇ ਵਿੱਚ ਗਾਇਸ ਸੈਸ਼ਨ ਨੰਬਰ ਦੋ ਹੈ। ਐਂਡ ਫਿਰ ਤੋਂ ਇਨਫੋਰਮ ਕਰਨਾ ਚਾਹੂੰਗਾ, ਵੀਕ ਦੇ ਵਿੱਚ ਪੰਜ ਡੇਜ਼ ਚੱਲਿਆ ਕਰੇਗੀ, ਭਾਵ ਇਸ ਤੋਂ ਬਾਅਦ ਇਹਦਾ ਅਗਲਾ ਲੈਕਚਰ ਤੁਹਾਨੂੰ ਮੰਡੇ ਮਿਲੇਗਾ। ਬਾਕੀ ਅੱਜ ਆਪਣੇ ਕੋਲ ਟਾਈਮ ਹੈ ਇਸ ਨੂੰ ਯੂਜ਼ ਕਰਨ ਦਾ, ਯੂਟਿਲਾਈਜ਼ ਕਰਨ ਦਾ। ਤਾਂ ਜੀਓਗ੍ਰਾਫੀ, ਪੋਲਿਟੀ, ਪੰਜਾਬ ਹਿਸਟਰੀ ਤੇ ਇੰਡੀਅਨ ਇਕਨੋਮਿਕਸ ਤੋਂ ਕੁਐਸਚਨਸ ਅੱਜ ਵੀ ਤੁਹਾਡੇ ਸਾਹਮਣੇ ਆਉਣ ਵਾਲੇ। ਅੱਗੇ ਵਧਣ ਤੋਂ ਪਹਿਲਾਂ ਇਹ ਵੀ ਜਾਣਕਾਰੀ, E T T ਉਨਾਹਠ ਸੌ ਚੁਰਾਨਵੇਂ ਲਈ ਬੈਚ ਨੰਬਰ ਛੇ, ਨਵਾਂ ਬੈਚ ਅਗਲੇ ਹਫਤੇ ਤੋਂ ਲਾਂਚ ਹੋਣ ਜਾ ਰਿਹਾ ਹੈ। P S TET ਦੋ ਹਜ਼ਾਰ ਬਾਈ ਦੇ ਲਈ ਬੈਚ ਨੰਬਰ ਚਾਰ ਵੀ ਅਗਲੇ ਹਫਤੇ ਤੋਂ ਆਉਣ ਜਾ ਰਿਹਾ ਹੈ। ਸੋ ਗਾਇਸ, ਜ਼ਰੂਰ ਤੋਂ ਤੁਸੀਂ ਜੁਆਇਨ ਆਪਣੀ ਜ਼ਰੂਰਤ ਦੇ ਅਨੁਸਾਰ ਕਰ ਸਕਦੇ ਹੋ। ਪਹਿਲਾ ਕੁਐਸਚਨ ਤੁਹਾਡੇ ਸਾਹਮਣੇ ਅੱਜ ਦਾ ਆ ਚੁੱਕਿਆ ਜੀ। ਹਿਮਾਲਿਆ ਵਿੱਚ ਕਿਹੜੀ ਇੱਕ ਭਾਰਤ ਦੀ ਸਭ ਤੋਂ ਪੁਰਾਣੀ ਪਹਾੜੀ ਲੜੀ ਹੈ? ਓਕੇ, ਹਿਮਾਲਿਆ ਦੇ ਵਿੱਚ ਨਹੀਂ ਸੀ, ਸੌਰੀ, ਨਿਮਨਲਿਖਿਤ ਦੇ ਵਿੱਚੋਂ ਸੀ। Which one of the following is the oldest mountain range in India? ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਸਭ ਦਾ welcome ਹੈ ਸੈਸ਼ਨ ਦੇ ਵਿੱਚ। ਵੈਰੀ ਗੁੱਡ ਈਵਨਿੰਗ ਐਂਡ ਬਿਲਕੁਲ ਜੀ, ਅੱਜ ਦਾ ਸਭ ਤੋਂ ਪਹਿਲਾ ਆਨਸਰ ਵੀਰਪਾਲ ਦੇ ਨਾਮ ਤੇ, ਵਿਨੋਦ, ਗਗਨ, ਮੋਨਿਕਾ, ਬਿਲਕੁਲ ਬਹੁਤ ਵਧੀਆ ਜੀ, ਬਹੁਤ ਵਧੀਆ ਗਾਇਸ। ਅਰਾਵਲੀ ਪਰਬਤ ਸ਼੍ਰੇਣੀ ਜਿਹੜੀ ਹੈਗੀ ਹੈ ਉਹ ਸਭ ਤੋਂ ਪੁਰਾਣੀ ਜਿਹੜੀ ਹੈਗੀ ਹੈ ਪਹਾੜੀ ਲੜੀ ਭਾਰਤ ਦੇ ਵਿੱਚ ਮੰਨੀ ਜਾਂਦੀ ਹੈ। ਓਲਡੈਸਟ ਮਾਊਂਟੇਨ ਰੇਂਜ ਉਸ ਨੂੰ ਕਿਹਾ ਜਾਂਦਾ ਹੈ। ਬਾਕੀ ਅੱਜ ਵੀ ਆਪਣਾ ਫਰਜ਼ ਤੁਸੀਂ ਨਿਭਾਓ, ਆਪਣੇ ਮੈਕਸਿਮਮ ਫਰੈਂਡਸ ਤੱਕ ਇਸ ਸੈਸ਼ਨ ਦਾ ਲਿੰਕ ਜ਼ਰੂਰ ਤੋਂ ਸ਼ੇਅਰ ਕਰੋ ਗਾਇਸ। ਕੁਐਸਚਨ ਨੰਬਰ ਦੋ ਹੈ, ਉਹ ਰਾਜ ਜਿਨ੍ਹਾਂ ਦੇ ਵਿੱਚੋਂ ਇੱਕ ਵਿੱਚ ਕਰਕ ਰੇਖਾ ਲੰਘਦੀ ਹੈ। Name the state through which the Tropic of Cancer passes is. So ਇਸ ਦੂਸਰੇ ਕੁਐਸਚਨ ਦਾ ਗਾਇਸ ਇੱਕ ਬੈਸਟ ਆਨਸਰ ਆਪਣੇ ਸਭ ਕੋਲ ਕੀ ਹੋਏਗਾ? I am good Ravinder Singh ji. ਸੋ ਦਿਓ ਜ਼ਰਾ ਇਸ ਕੁਐਸਚਨ ਦੇ ਲਈ ਇੱਕ ਬੈਸਟ ਜਿਹਾ ਆਨਸਰ। ਦੇਖੋ, ਸਾਡੇ ਭਾਰਤ ਦੇ ਅੱਠ ਰਾਜਾਂ ਦੇ ਵਿੱਚੋਂ ਜਿਹੜੀ ਹੈਗੀ ਹੈ ਉਹ ਕਰਕ ਰੇਖਾ ਗੁਜ਼ਰਦੀ ਹੈ, ਐਂਡ ਉਹਦੇ ਵਿੱਚੋਂ ਜੋ ਫਿਲਹਾਲ ਦੇ ਲਈ ਆਪਾਂ ਦੇਖ ਸਕਦੇ ਹਾਂ ਝਾਰਖੰਡ, ਜੋ ਕਿ ਇੱਥੇ ਅਵੇਲੇਬਲ ਵੀ ਹੈ, ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ, ਵੈਸਟ ਬੰਗਾਲ, ਤ੍ਰਿਪੁਰਾ ਤੇ ਮਿਜ਼ੋਰਮ ਗਾਇਸ। ਇਹ ਹੈਗੀਆਂ ਟੋਟਲ ਅੱਠ ਸਟੇਟਸ ਤੇ ਉਹਦੇ ਵਿੱਚੋਂ ਆਨਸਰ ਸਾਡੇ ਕੋਲ ਪਿਆ ਸੀ ਝਾਰਖੰਡ ਗਾਇਸ। ਕੁਐਸਚਨ ਨੰਬਰ ਤਿੰਨ, ਕੇਰਲ ਦੇ ਵਿੱਚ, ਭਾਵ ਕੇਰਲਾ ਸਟੇਟ ਦੇ ਵਿੱਚ ਵਰਖਾ ਦੇ ਰੂਪ ਵਿੱਚ ਪੈਣ ਵਾਲੀਆਂ ਮੋਟੀਆਂ ਬੂੰਦਾਂ ਨੂੰ ਕੀ ਕਿਹਾ ਜਾਂਦਾ ਹੈ? What are the thick drops that fall in the form of rain in Kerala called? So question number three ਦੇ ਲਈ right answer ਦੇਖ ਲਓ ਜ਼ਰਾ। ਹਾਂ, question number three ਦੇ ਲਈ right answer ਬਿਲਕੁਲ ਅਰਸ਼। ਤਾਂ question number three ਦੇ ਲਈ ਹਾਂ ਬਿਲਕੁਲ ਅੰਬਾਂ ਦੀ ਵਾਛੜ, ਮੈਂਗੋ ਸ਼ਾਵਰ ਦੇ ਨਾਲ ਜਾਣਿਆ ਜਾਂਦਾ ਹੈ। ਜਦੋਂ ਮੌਨਸੂਨ ਦੀ ਹੁੰਦੀ ਹੈ ਭਾਰਤ ਵਿੱਚ ਐਂਟਰੀ, ਉਸ ਟਾਈਮ ਤੇ ਗਾਇਸ ਅਸੀਂ ਇਹਨਾਂ ਸਭ ਨੂੰ ਦੇਖਦੇ ਹਾਂ। ਸੋ ਬਹੁਤ ਇੰਪੋਰਟੈਂਟ ਚੀਜ਼ ਹੈ, ਬਹੁਤ ਇੰਪੋਰਟੈਂਟ ਕੁਐਸਚਨ ਹੈ ਉਹਨਾਂ ਦੇ ਵਿੱਚੋਂ, ਤਾਂ ਇਹ ਚੀਜ਼ ਆਪਾਂ ਕਲੀਅਰ ਕਰ ਪਾ ਰਹੇ ਹਾਂ। ਕੁਐਸਚਨ ਨੰਬਰ ਚਾਰ ਆ ਚੁੱਕਿਆ ਤੁਹਾਡੀ ਆਪਣੀ ਸਕਰੀਨ ਤੇ। ਸੈਸ਼ਨ ਵਧੀਆ ਜਾ ਰਿਹਾ ਅਗਰ ਅੱਜ ਵੀ ਤੁਹਾਡੇ ਲਈ, ਜ਼ਰੂਰ ਤੋਂ ਆਪਣੇ ਫਰੈਂਡਸ ਤੱਕ ਲਿੰਕ ਸ਼ੇਅਰ ਕਰੋ। ਮੀਂਹ ਦੇ ਮੌਸਮ ਦੇ ਵਿੱਚ ਉਗਾਈਆਂ ਜਾਣ ਵਾਲੀਆਂ ਫਸਲਾਂ ਨੂੰ ਕੀ ਕਹਿੰਦੇ ਹਨ? What are the crops grown during the rainy season called? So ਮੀਂਹ ਦੇ ਮੌਸਮ ਵਿੱਚ ਉਗਾਈਆਂ ਜਾਣ ਵਾਲੀਆਂ ਫਸਲਾਂ ਕਿਸ ਨੇਮ ਤੋਂ ਜਾਣੀਆਂ ਜਾਂਦੀਆਂ ਹੈ? ਨੰਬਰ ਇੱਕ ਰਬੀ ਕ੍ਰੌਪ ਜਾਂ ਹਾੜੀ ਦੀ ਫਸਲਾਂ, ਨੰਬਰ ਦੋ ਮੌਸਮੀ ਫਸਲ ਜਾਂ seasonal crops, number ਤਿੰਨ ਮੌਨਸੂਨ ਕ੍ਰੌਪ ਭਾਵ ਮੌਨਸੂਨ ਦੀ ਫਸਲ, ਜਾਂ ਲਾਸਟ ਹੈ ਸਾਉਣੀ ਦੀ ਫਸਲ, and in English you can say kharif crop. So what will be the right answer guys here regarding this question? ਲਗਾਤਾਰ ਡਾਊਟ ਬਣਾ ਰੱਖਿਆ ਹੈ C and D ਦੇ ਵਿੱਚ। ਕਲੀਅਰ ਤੁਹਾਡੇ ਲਈ ਮੈਂ ਕਰ ਦੇਣਾ ਗਾਇਸ, ਮੌਨਸੂਨ ਦੀ ਫਸਲ ਏਦਾਂ ਦੀ ਕੋਈ ਅਸੀਂ ਡਿਵੀਜ਼ਨ ਨਹੀਂ ਕਰਦੇ ਆ, ਅਸੀਂ ਇਹਨੂੰ ਸਾਉਣੀ ਦੀ ਫਸਲ ਕਹਿ ਦਿੰਦੇ ਹਾਂ। ਸਾਉਣੀ ਦੀ ਫਸਲ, ਸਾਵਨ ਦਾ ਮਹੀਨਾ ਜਿਸ ਦੇ ਨਾਲ ਇਹ ਲਿੰਕ ਜੁੜਿਆ ਹੁੰਦਾ ਹੈ, ਉਹ ਚੀਜ਼ ਅਸੀਂ ਸਭ ਇਸ ਦੇ ਨਾਲ ਦੇਖ ਸਕਦੇ ਹਾਂ। ਦਿਵਿਆ, ਪੋਰਟਲ ਕਦੋਂ ਤੱਕ ਓਪਨ ਹੋ ਸਕਦਾ ਹੈ? ਹਾਲੇ ਤੱਕ ਕੋਈ ਕਲੈਰਿਟੀ ਨਹੀਂ ਆ ਰਹੀ ਹੈ, ਬਟ ਪੇਪਰ ਤੁਹਾਡਾ ਅਗਲੇ ਸਾਲ ਤੋਂ ਪਹਿਲਾਂ ਤੱਕ ਕਾਤੋਂ ਹੋ ਸਕਦਾ ਹੈ ਜੀ। ਸੋ ਉਹੀ ਚੀਜ਼ ਨੂੰ ਬਸ ਧਿਆਨ ਵਿੱਚ ਰੱਖਦੇ ਹੋਏ ਚੱਲੋ ਜੀ। ਸੋ ਕੁਐਸਚਨ ਨੰਬਰ ਪੰਜ, ਜਿਹਨੂੰ ਕਿ ਹੁਣ ਆਪਾਂ ਆਪਣੀ ਸਕਰੀਨ ਤੇ ਦੇਖ ਸਕਦੇ ਹਾਂ, ਕਿਹਾ ਜਾ ਰਿਹਾ ਗਾਇਸ ਇਸ ਸਾਈਡ ਤੋਂ ਸਾਡੇ ਲਈ, ਉਹ ਇਹ ਕਿਹਾ ਜਾ ਰਿਹਾ ਗਾਇਸ, ਸਦਾ ਬਹਾਰ ਜੰਗਲਾਂ ਵਿੱਚ ਮੁੱਖ ਤੌਰ ਤੇ ਕਿਹੜੇ ਰੁੱਖ ਹੁੰਦੇ ਹਨ ਗਾਇਸ? ਸੋ ਕੀ ਦਿਓਗੇ ਇਸ ਦਾ ਤੁਸੀਂ ਰਾਈਟ ਆਨਸਰ? ਕੁਇਕ ਗਾਇਸ, ਨਿਕਾਲੋ ਇਸ ਦੇ ਲਈ। ਬਿਲਕੁਲ ਨੰਬਰ ਇੱਕ ਤੁਹਾਡੇ ਕੋਲ ਹੈ ਨਾਰੀਅਲ, ਨੰਬਰ ਦੋ ਹੈ ਗਾਇਸ ਜਿਸ ਨੂੰ ਕਿ ਤੁਸੀਂ ਇੱਥੇ ਦੇਖ ਪਾ ਰਹੇ ਹੋ ਰਬੜ ਤੇ ਤਾੜ, ਨੰਬਰ ਤਿੰਨ ਹੈ ਜੰਗਲੀ ਅੰਬ ਤੇ ਲਾਸਟ ਹੈ ਤਾੜ ਤੇ ਹੋਰ ਸਾਰੇ ਹੀ। ਹਾਂ, ਕੁਐਸਚਨ ਨੰਬਰ ਪੰਜ ਦੇ ਲਈ ਹੀ ਤੁਹਾਨੂੰ ਆਨਸਰ ਦੇਣਾ ਹੈ। ਤੇ ਗਾਇਸ ਬਿਲਕੁਲ ਸਦਾ ਬਹਾਰ ਜੰਗਲਾਂ ਵਾਲੀ ਸਾਈਡ ਤੋਂ ਜੋ ਤੁਸੀਂ ਇਸ ਦਾ ਲਿੰਕ ਬਣਾ ਸਕਦੇ ਹੋ, ਉਸ ਦੇ ਵਿੱਚ ਗਾਇਸ ਬਿਨਾਂ ਕਿਸੇ ਸ਼ੱਕ ਦੇ ਆਪਣੇ ਕੋਲ ਜੋ ਆਪਸ਼ਨ ਰਾਈਟ ਜਾਏਗਾ ਆਪਸ਼ਨ ਨੰਬਰ ਡੀ ਹੀ ਰਹੇਗਾ, right, option number D. And ਸਦਾ ਬਹਾਰ ਉਹ ਜਿਹੜੇ ਸਦਾ ਹਰੇ ਭਰੇ ਰਹਿੰਦੇ ਹੈ। ਐਂਡ ਇਹਦੇ ਲਈ ਖਾਸੀਅਤ ਇੱਕ ਉਹ ਵੀ ਬੜੀ ਯਾਦ ਰੱਖੀ ਜਾਂਦੀ ਹੈ, ਜਿਵੇਂ ਰਾਜ ਸਭਾ ਦੇ ਮੈਂਬਰ ਇਕੱਠੇ ਰਿਟਾਇਰ ਨਹੀਂ ਹੁੰਦੇ, ਇਹਦੇ ਪੱਤੇ ਕਦੇ ਵੀ ਇਕੱਠੇ ਰਿਟਾਇਰ ਨਹੀਂ ਹੁੰਦੇ, ਨਹੀਂ ਝੜਦੇ। ਪੀਐਸ ਟੈਟ ਦੇ ਲਈ ਨਵੇਂ ਬੈਚਸ ਆਪਣੇ ਸਟਾਰਟ ਹੋਣ ਜਾ ਰਹੇ ਆ ਅਗਲੇ ਹਫਤੇ ਤੋਂ ਹੀ, ਐਂਡ ਦਸ ਤਾਰੀਖ ਵੈਸੇ ਨਿਸ਼ਚਿਤ ਹੈ, ਬਾਈ ਚਾਂਸ ਕੁਝ ਚੇਂਜ ਹੁੰਦਾ ਤਾਂ ਅਪਡੇਟ ਤੁਹਾਨੂੰ ਮਿਲ ਜਾਏਗੀ। ਕੁਐਸਚਨ ਨੰਬਰ ਦੇਖ ਲਓ ਛੇ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅਨੁਸਾਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਲਿੰਗ ਅਨੁਪਾਤ ਵਾਲਾ ਜ਼ਿਲ੍ਹਾ ਕਿਹੜਾ ਹੈ ਜੀ? ਕਿਉਂਕਿ ਦੋ ਹਜ਼ਾਰ ਇੱਕੀ ਵਾਲੇ ਸੈਂਸਸ ਤਾਂ ਆਏ ਹੀ ਨਹੀਂ। Which district has the highest sex ratio in Punjab as per two thousand eleven census, guys? Quick guys, ਨਿਕਾਲ ਦੋ ਜਲਦੀ ਜਲਦੀ answer regarding this question, question number six. ਬਿਲਕੁਲ ਗਾਇਸ, ਹੁਸ਼ਿਆਰਪੁਰ ਉਹ ਜ਼ਿਲ੍ਹਾ ਜਿੱਥੇ ਸਭ ਤੋਂ ਵੱਧ ਲਿੰਗ ਅਨੁਪਾਤ ਪਾਇਆ ਜਾਂਦਾ ਹੈ ਪੰਜਾਬ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਲਿਟਰੇਸੀ ਰੇਟ ਵੀ ਹੈ। ਐਂਡ ਗਾਇਸ ਉਸ ਦੇ ਲਈ ਅਸੀਂ ਇਹਦਾ ਲਿੰਕ ਵੀ ਬਣਾ ਸਕਦੇ ਹਾਂ। ਕੁਐਸਚਨ ਨੰਬਰ ਸੱਤ, ਤੇ ਇਸ ਦੇ ਨਾਲ ਹੀ ਸ਼ੁਰੂਆਤ ਹੋ ਰਹੀ ਹੈ ਗਾਇਸ ਇੰਡੀਅਨ ਪੋਲਿਟੀ ਦੀ, ਸੋ ਜ਼ਰੂਰ ਦੇਖੋ ਇਹ ਵਾਲਾ ਕੁਐਸਚਨ ਕੀ ਕਿਹਾ ਜਾ ਰਿਹਾ ਹੈ। ਜਾਇਦਾਦ ਦਾ ਅਧਿਕਾਰ ਇਸ ਸਮੇਂ ਕੀ ਹੋ ਗਿਆ ਹੈ? ਇੱਕ ਕਾਨੂੰਨੀ ਅਧਿਕਾਰ ਹੈ, ਇੱਕ ਮਨੁੱਖੀ ਅਧਿਕਾਰ ਭਾਵ ਇੱਕ ਹਿਊਮਨ ਰਾਈਟ ਹੈ, ਇੱਕ ਮੌਲਿਕ ਅਧਿਕਾਰ ਜਾਂ ਫੰਡਾਮੈਂਟਲ ਰਾਈਟ ਹੈ, ਜਾਂ ਇੱਕ ਕੁਦਰਤੀ ਅਧਿਕਾਰ ਨੈਚੁਰਲ ਰਾਈਟ ਹੈ। ਸੋ ਕੁਐਸਚਨ ਨੰਬਰ ਸੱਤ ਦੇ ਲਈ ਇੱਕ ਰਾਈਟ ਆਨਸਰ ਆਪਾਂ ਇੱਥੋਂ ਕਿਹੜਾ ਪਾਵਾਂਗੇ?
Option number A ਲਗਾਤਾਰ ਦੁਹਰਾ ਰਹੇ ਹੋ ਕਮੈਂਟ ਬਾਕਸ ਵਿੱਚ, ਤਾਂ ਮੈਂ ਕਿਵੇਂ ਇਸ ਕਮੈਂਟ ਨੂੰ ਇਗਨੋਰ ਕਰਾਂ? ਬਿਲਕੁਲ ਸਹੀ ਹੈ guys, this is now a legal right, right to property, ਜਿਹਨੂੰ ਅਸੀਂ ਰਿਮੂਵ ਕਰ ਦਿੱਤਾ ਸੀਗਾ ਅਸੀਂ ਫੰਡਾਮੈਂਟਲ ਰਾਈਟਸ ਦੀ ਲਿਸਟ ਦੇ ਵਿੱਚੋਂ। ਸੱਤ ਤੋਂ ਬਾਅਦ ਉਹ ਰਹਿ ਗਏ ਸੀ ਛੇ। ਐਂਡ ਗਾਇਸ, ਉਸ ਦੇ ਨਾਲ ਹੀ ਸਾਰੇ ਦਾ ਸਾਰਾ ਫੰਡਾ ਜੁੜਿਆ ਹੋਇਆ ਹੈ। ਕੁਐਸਚਨ ਨੰਬਰ ਅੱਠ ਆ ਚੁੱਕਿਆ ਗਾਇਸ ਤੁਹਾਡੀ ਆਪਣੀ ਸਕਰੀਨ ਤੇ। ਉਸ ਦੇਸ਼ ਦਾ ਨਾਂ ਜਿੱਥੇ ਲੋਕਤੰਤਰ ਨਹੀਂ ਹੈ। ਬਿਲਕੁਲ, ਆਰਟੀਕਲ ਤਿੰਨ ਸੌ ਸਤਪਾਲ ਜੀ, ਉਸ ਦੇਸ਼ ਦਾ ਨਾਮ ਜਿੱਥੇ ਲੋਕਤੰਤਰ ਨਹੀਂ ਹੈ। ਬਿਲਕੁਲ ਜੀ, ਮੈਂ ਇਨਫੋਰਮ ਕਰਨਾ ਚਾਹੂੰਗਾ ਜਿਹੜੇ ਜਿਹੜੇ ਸਟੂਡੈਂਟਸ ਪਹਿਲੀ ਗੱਲ ਤਾਂ ਅੱਜ ਆਪਣੇ ਸੈਸ਼ਨ ਨੂੰ ਫਰਸਟ ਟਾਈਮ ਆਪਣੇ ਚੈਨਲ ਤੇ ਵਿਜ਼ਿਟ ਕਰਕੇ ਲਗਾ ਰਹੇ ਹੈ, ਚੈਨਲ ਨੂੰ ਜ਼ਰੂਰ ਤੋਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਤਾਂ ਪ੍ਰੈਸ ਕਰਨਾ ਹੀ ਕਰਨਾ ਹੈ। ਐਂਡ ਵੀਕ ਦੇ ਪਹਿਲੇ ਪੰਜ ਦਿਨ, ਭਾਵ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਇਹ ਸੀਰੀਜ਼ ਚੱਲਿਆ ਕਰੇਗੀ। ਜ਼ਰੂਰ ਤੋਂ ਪਹੁੰਚ ਕੇ ਨੋਟੀਫਿਕੇਸ਼ਨ ਆਏ ਨਾ ਆਏ, ਆਪਣਾ ਫਰਜ਼ ਸਮਝ ਕੇ ਬੈਠ ਜਾਇਆ ਕਰਨਾ। ਕੁਐਸਚਨ ਨੰਬਰ ਅੱਠ ਦੇ ਲਈ ਆਨਸਰ ਅਸੀਂ ਦੇਖਣਾ ਹੈ ਇੱਥੋਂ, ਤਾਂ ਉਸ ਦੇਸ਼ ਦਾ ਨਾਮ ਜਿੱਥੇ ਲੋਕਤੰਤਰ ਨਹੀਂ ਹੈ, the name of a country where there is no democracy. Number one is China, number two is North Korea, number three is both A and B, and the last one is none of these. ਹਾਂ guys, right option eighth question regarding number C ਰਹੇਗਾ, ਚਾਈਨਾ ਤੇ ਉੱਤਰ ਕੋਰੀਆ ਦੇ ਵਿੱਚ ਲੋਕਤੰਤਰ ਨਹੀਂ ਹੈ। Question number nine, seventy-third amendment, ਭਾਵ ਤਿਹੱਤਰਵਾਂ ਸੰਵਿਧਾਨਿਕ ਸੰਸ਼ੋਧਨ ਅਧਿਨਿਯਮ ਕਦੋਂ ਹੋਂਦ ਵਿੱਚ ਆਇਆ ਸੀ? When did the seventy-third Amendment Constitution Act come into force? So ਕੀ ਰਹੇਗਾ ਇਸ ਦੇ ਲਈ right answer guys question number nine ਦੇ ਲਈ? ਹਾਂ, ਅਗਰ ਅਸੀਂ ਇਸ ਦੇ ਲਈ ਦੇਖਦੇ ਹਾਂ, ਦੇਖੋ ਗਾਇਸ, ਵੈਸੇ ਤਾਂ ਇਹ ਪੰਚਾਇਤੀ ਰਾਜ ਨਾਲ ਜੁੜੀ ਹੋਈ ਹੈ ਐਂਡ ਇੱਥੇ ਪੱਚੀ ਅਪ੍ਰੈਲ ਨੂੰ ਅੱਗੇ ਅੱਗੇ ਸਾਹਮਣੇ ਆਂਦਾ ਹੈ, ਬਟ ਚੌਵੀ ਅਪ੍ਰੈਲ ਐਗਜ਼ੈਕਟਲੀ ਆਪਾਂ ਉਹ ਤਰੀਕ ਦੇ ਨਾਲ ਵੀ ਇਹਦਾ ਯਾਦ ਰੱਖਦੇ ਹੁੰਦੇ ਆ। ਚੌਵੀ ਅਪ੍ਰੈਲ ਨੂੰ ਪੰਚਾਇਤੀ ਦਿਵਸ ਵੀ ਮਨਾਇਆ ਜਾਂਦਾ ਹੈ। ਚੌਵੀ ਅਪ੍ਰੈਲ ਉੱਨੀ ਸੌ ਤਰਾਨਵੇਂ, ਬਿਲਕੁਲ ਵੀਰਪਾਲ, ਤਾਂ ਚੌਵੀ ਅਪ੍ਰੈਲ ਨਹੀਂ ਸੀ ਤਾਂ ਬੈਸਟ ਆਪਸ਼ਨ ਆਪਣੇ ਕੋਲ ਪੱਚੀ ਅਪ੍ਰੈਲ ਵਾਲੀ ਜਾ ਰਹੀ ਸੀ, ਤਾਂ ਬੇਝਿਜਕ ਹੋ ਕੇ ਅਸੀਂ ਨੰਬਰ A ਦੇ ਨਾਲ ਜਾਵਾਂਗੇ guys. Now we are moving to the next question number ten. Which of the following is a constitutional body? ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਸੰਵਿਧਾਨਿਕ ਸੰਸਥਾ ਹੈ?
ਸੋ ਕੁਐਸਚਨ ਨੰਬਰ ਦਸ ਦੇ ਲਈ ਦੇਖੋ ਜ਼ਰਾ, ਇਹਨਾਂ ਵਿੱਚੋਂ ਕਿਹੜੀ ਇੱਕ ਸੰਵਿਧਾਨਿਕ ਸੰਸਥਾ ਹੈ? ਅੱਜ ਦੇ ਹਾਲੇ ਦਸ ਕੁਐਸਚਨ ਹੋਰ ਪਏ ਆ ਪੈਂਡਿੰਗ, ਸੋ ਖਿੱਚ ਕੇ ਰੱਖੋ ਮੀਟਰ। ਨੰਬਰ ਇੱਕ, ਸੰਵਿਧਾਨਿਕ ਸੰਸਥਾ, ਪਹਿਲੀ ਗੱਲ ਕਨਸਟੀਟਿਊਸ਼ਨਲ ਬੋਡੀ ਹੁੰਦੀ ਕੌਣ ਹੈ? ਜਿਸ ਦਾ ਗਾਇਸ ਸਾਡੇ ਸੰਵਿਧਾਨ ਦੇ ਵਿੱਚ, ਸਾਡੇ ਕਨਸਟੀਟਿਊਸ਼ਨ ਦੇ ਵਿੱਚ ਵਰਣਨ ਆ ਜਾਂਦਾ ਹੈ, ਤਾਂ ਉਸ ਦੇ ਲਈ ਅਸੀਂ ਇਹ ਟਰਮ ਯੂਜ਼ ਕਰਦੇ ਹਾਂ ਕਿ ਇਹ ਇੱਕ ਕਨਸਟੀਟਿਊਸ਼ਨਲ ਬੋਡੀ ਹੈਗੀ ਹੈ ਗਾਇਸ। ਸੋ ਉਹਨਾਂ ਸਭ ਨੂੰ ਅਸੀਂ ਇੱਥੋਂ ਜਿਹੜਾ ਹੈਗਾ ਫਿਰ ਉਹ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਇੱਥੋਂ ਚੱਲਦੇ ਹਾਂ, ਤਾਂ ਗਾਇਸ ਦਸਵੇਂ ਕੁਐਸਚਨ ਦੇ ਲਈ ਆਪਾਂ ਰਾਈਟ ਆਪਸ਼ਨ ਜੋ ਨਿਕਾਲ ਸਕਦੇ ਹਾਂ, ਕੀ ਉਹ ਇਲੈਕਸ਼ਨ ਕਮਿਸ਼ਨ ਦੇ ਨਾਲ ਜਾਓਗੇ, ਕੀ ਫਾਈਨੈਂਸ ਕਮਿਸ਼ਨ ਜਾਂ ਵਿੱਤ ਕਮਿਸ਼ਨ ਕਹੋਗੇ? Number three, National Commission for Scheduled Caste, ਤਾਂ ਅਨੁਸੂਚਿਤ ਜਾਤੀਆਂ ਦੇ ਲਈ ਰਾਸ਼ਟਰੀ ਕਮਿਸ਼ਨ ਦੇ ਨਾਲ ਚੱਲੋਗੇ ਜਾਂ ਫਿਰ ਆਲ ਆਫ the above ਦੇ ਨਾਲ ਜਾਓਗੇ? ਸੋ tenth question ਦਾ ਰਾਈਟ ਆਨਸਰ, ਬਿਲਕੁਲ ਗਾਇਸ, tenth question ਦਾ ਰਾਈਟ ਆਨਸਰ ਆਪਣੇ ਕੋਲ ਜੋ ਰਹਿਣ ਵਾਲਾ ਹੈ option number D guys, option number D, all of the above, all of the above. ਤਾਂ ਇਲੈਕਸ਼ਨ ਕਮਿਸ਼ਨ ਵੀ, ਫਾਈਨੈਂਸ ਕਮਿਸ਼ਨ ਵੀ ਤੇ N C S C ਵੀ, ਭਾਵ National Commission for Scheduled Caste ਵੀ, ਇਹ ਸਾਰਿਆਂ ਦੇ ਸਾਰਿਆਂ ਦਾ ਵਰਣਨ ਹੀ ਸਾਡੇ ਸੰਵਿਧਾਨ ਦੇ ਵਿੱਚ ਹੈਗਾ ਹੈ। So we can say all of these are constitutional bodies. Move ਕਰ ਰਹੇ ਹਾਂ ਅਗਲੇ ਕੁਐਸਚਨ ਦੇ ਵੱਲ, ਬਟ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਅਪਡੇਟ ਦੇਣਾ ਚਾਹਨਾ, ਆਪਣੇ P S TET ਦੋ ਹਜ਼ਾਰ ਬਾਈ ਦੇ ਬੈਚ ਨੰਬਰ ਚਾਰ ਅਗਲੇ ਹਫਤੇ ਤੋਂ ਲਾਂਚ ਹੋਣ ਜਾ ਰਹੇ ਹੈ ਐਂਡ E T T ਉਨਾਹਠ ਸੌ ਚੁਰਾਨਵੇਂ ਦੇ ਲਈ ਵੀ ਬੈਚ ਨੰਬਰ ਛੇ ਵੀ ਅਗਲੇ ਹਫਤੇ ਤੋਂ ਆਉਣ ਜਾ ਰਿਹਾ ਹੈ ਗਾਇਸ। ਐਂਡ ਉਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਫ੍ਰੀ WhatsApp group ਵੀ ਇਸ ਦੇ ਨਾਲ ਤੁਸੀਂ ਜ਼ਰੂਰ ਤੋਂ ਜੁਆਇਨ ਕਰਕੇ ਰੱਖੋ। ਪੇਡ ਕੋਰਸ ਨੂੰ ਜੁਆਇਨ ਕਰਨਾ ਜਾਂ ਨਾ ਕਰਨਾ ਇੱਕ ਅਲੱਗ ਚੀਜ਼ ਹੈ, ਐਂਡ WhatsApp free ਜਿਹੜੇ ਗਰੁੱਪ ਆਪਣੇ ਚੱਲਦੇ ਰਹਿੰਦੇ ਹੈਗੇ ਆ, ਉਸ ਨੂੰ ਜ਼ਰੂਰ ਤੋਂ ਜੁਆਇਨ ਕਰਿਆ ਜਾਏ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਇੰਪੋਰਟੈਂਟ ਅਪਡੇਟਸ ਜਿੰਨੀਆਂ ਵੀ ਹੈ ਉਹ ਤੁਹਾਨੂੰ ਇਸ ਦੇ ਨਾਲ ਜੁੜੀਆਂ ਹੋਈਆਂ ਇੱਥੇ ਮਿਲਦੀਆਂ ਰਹਿਣ ਵਾਲੀਆਂ, ਚਾਹੇ ਸੀਰੀਜ਼ ਦੇ ਨਾਲ ਹੈ, ਚਾਹੇ ਤੁਹਾਡੇ ਪੇਪਰ ਦੇ ਨਾਲ ਹੈ। ਤੇ ਬਹੁਤ ਜਲਦੀ ਤੁਹਾਡੇ ਪ੍ਰੀਵੀਅਸ ਪੇਪਰਸ ਵੀ ਤੁਹਾਡੇ ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਫ੍ਰੀ WhatsApp groups ਦੇ ਵਿੱਚ ਹੀ ਮਿਲਨੇ ਹੈ। ਕੁਐਸਚਨ ਨੰਬਰ ਗਿਆਰਾਂ ਦੇਖ ਸਕਦੇ ਹੋ, ਭਾਰਤ ਦੀਆਂ ਤਿੰਨੇ ਹਥਿਆਰਬੰਦ ਸੈਨਾਵਾਂ ਦਾ ਪ੍ਰਧਾਨ ਹੁੰਦਾ ਹੈ ਗਾਇਸ ਕੌਣ? ਕੀ ਦੇਖ ਸਕਦੇ ਹਾਂ ਕੁਐਸਚਨ ਨੰਬਰ ਗਿਆਰਾਂ ਦੇ ਲਈ right answer, Who is the head of the three armed forces of India? ਜਲ ਸੈਨਾ, ਥਲ ਸੈਨਾ, ਵਾਯੂ ਸੈਨਾ।
ਸੋ ਤਿੰਨਾਂ ਦੇ ਸੁਪਰੀਮ ਕਮਾਂਡਰ ਹੁੰਦੇ ਹੈ, ਬਟ ਕੌਣ ਗਾਇਸ? ਉਸ ਦੇ ਲਈ ਤੁਸੀਂ ਇੱਥੇ ਆਨਸਰ ਕੀ ਦੇਖ ਸਕਦੇ ਹੋ ਕੁਐਸਚਨ ਨੰਬਰ ਗਿਆਰਾਂ ਦੇ ਰਿਗਾਰਡਿੰਗ? ਬਿਲਕੁਲ ਗਾਇਸ, ਪ੍ਰੈਜ਼ੀਡੈਂਟ ਆਫ ਇੰਡੀਆ, ਭਾਰਤ ਦੇ ਰਾਸ਼ਟਰਪਤੀ ਗਾਇਸ, ਬਿਲਕੁਲ ਬੈਸਟ ਆਪਸ਼ਨ ਹੈ। ਕੁਐਸਚਨ ਨੰਬਰ ਬਾਰਾਂ ਦੇਖ ਲਓ ਐਸੇ ਖੁਸ਼ੀ ਵਿੱਚ ਫਿਰ। Each legislative assembly should have a minimum of sixty members. This provision does not apply to which state? ਹਰ ਰਾਜ ਦੀ ਵਿਧਾਨ ਸਭਾ ਦੇ ਵਿੱਚ ਘੱਟ ਤੋਂ ਘੱਟ ਸੱਠ ਮੈਂਬਰ ਹੋਣੇ ਚਾਹੀਦੇ ਹਨ। ਇਹ ਵਿਵਸਥਾ ਕਿਸ ਰਾਜ ਦੇ ਸੰਬੰਧ ਵਿੱਚ ਜਿਹੜੀ ਹੈਗੀ ਹੈ ਉਹ ਲਾਗੂ ਨਹੀਂ ਹੁੰਦੀ ਹੈ ਗਾਇਸ? ਉਹ ਚੀਜ਼ ਤੁਸੀਂ ਇਸ ਦੇ ਲਈ ਆਨਸਰ ਦੇਣਾ ਹੈ। ਬਿਲਕੁਲ ਗਗਨਦੀਪ, ਐਂਡ ਬਹੁਤ ਜਲਦੀ ਵੈਸੇ TET BUZZER ਦੇ ਚੈਨਲ ਤੇ ਸੱਠ ਹਜ਼ਾਰ ਸਬਸਕ੍ਰਾਈਬਰਸ ਵੀ ਕੰਪਲੀਟ ਹੋਣ ਜਾ ਰਹੇ ਹੈ। ਸੋ ਸਹਿਯੋਗ ਦਿਓ ਤੁਸੀਂ ਆਪਣਾ। ਜਿਹੜੇ ਜਿਹੜੇ ਸਟੂਡੈਂਟਸ ਅੱਜ ਫਸਟ ਟਾਈਮ ਚੈਨਲ ਤੇ ਵਿਜ਼ਿਟ ਕਰੇ ਹੋਏ ਹੈ, ਤਾਂ ਕੋਸ਼ਿਸ਼ ਕਰੋ, ਐਸੇ ਵੀਡੀਓ 'ਚ ਹੀ ਕਿਉਂ ਨਹੀਂ ਹੋ ਸਕਦਾ ਹੈ, ਤਾਂ ਇਸ ਲੈਕਚਰ ਦੇ ਖਤਮ ਹੋਣ ਤੱਕ ਸੱਠ ਹਜ਼ਾਰ ਸਬਸਕ੍ਰਾਈਬਰਸ ਕੰਪਲੀਟ ਕਰਵਾਉਣ ਦਾ ਚੈਲੰਜ ਲਓ। ਤਾਂ ਕੁਐਸਚਨ ਨੰਬਰ ਬਾਰਾਂ ਦੇ ਬੇਸਿਸ ਤੇ ਇੱਕ ਰਾਈਟ ਆਨਸਰ ਆਪਾਂ ਜੋ ਇੱਥੋਂ ਦੇਖ ਸਕਦੇ ਹਾਂ, ਬਿਲਕੁਲ ਬਿਲਕੁਲ ਗਾਇਸ, ਇਸ ਦੇ ਲਈ ਰਾਈਟ ਆਨਸਰ ਗੋਆ ਹੈ। ਗੋਆ ਕਹਿੰਦੇ ਹੈ, ਇਸ ਚੀਜ਼ ਦੇ ਲਈ ਤੁਹਾਨੂੰ ਗੋਆ ਦੇ ਨਾਲ ਜਾਣਾ ਪਏਗਾ। ਵੈਸੇ ਤਾਂ ਮਿਨੀਮਮ ਸੱਠ ਮੈਂਬਰਸ ਦੀ ਵਿਧਾਨ ਸਭਾ ਦੀ ਗੱਲ ਕੀਤੀ ਜਾਂਦੀ ਹੈ, ਬਟ ਇਹਨਾਂ ਦਾ ਕਾਫੀ ਸਾਈਜ਼ ਛੋਟਾ ਹੋਣ ਦੇ ਕਰਕੇ, ਉਹ ਸਭ ਚਲਦੇ ਹੋਣ ਦੇ ਕਰਕੇ ਅਸੀਂ ਇਸ ਦੇ ਲਈ ਇਹ ਚੀਜ਼ ਦੇਖ ਸਕਦੇ ਹੈਗੇ ਆ ਗਾਇਸ, ਰਾਈਟ? ਇਹ ਚੀਜ਼ ਆਪਾਂ ਇਸ ਦੇ ਲਈ ਦੇਖ ਸਕਦੇ ਹਾਂ। ਸੋ ਰਾਈਟ ਆਪਸ਼ਨ ਨੰਬਰ ਏ ਰਹੇਗਾ ਗੋਆ। ਕੁਐਸਚਨ ਨੰਬਰ ਤੇਰਾਂ, ਭਾਰਤ ਦੀ ਵੰਡ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਕਿਹੜੇ ਦਰਿਆ ਵਗਦੇ ਹਨ? <laughs> Thank you Kuldeep Singh ji. Question number ਤੇਰਾਂ ਗਾਇਸ, ਤਾਂ ਹਿੰਦੁਸਤਾਨ ਦੀ ਜਦੋਂ ਦੀ ਹੋਈ ਹੋਈ ਆ ਵੰਡ, ਪੰਜਾਬ ਦੇ ਵਿੱਚ ਕਿਹੜੇ ਦਰਿਆ ਉਸ ਤੋਂ ਬਾਅਦ ਵਗਦੇ ਹੋਏ ਪਾਏ ਜਾਂਦੇ ਆ ਗਾਇਸ? ਕੀ ਬਿਆਸ ਤੇ ਸਤਲੁਜ ਹੈ, ਕਿ ਰਾਵੀ ਚਨਾਬ ਜਿਹਲਮ ਹੈ, ਰਾਵੀ ਚਨਾਬ ਤੇ ਸਤਲੁਜ ਹੈ, ਬਿਆਸ ਚਨਾਬ ਅਤੇ ਜਿਹਲਮ ਹੈ? ਸੋ ਇਸ ਦੇ ਰਿਗਾਰਡਿੰਗ ਇੱਕ ਰਾਈਟ ਆਨਸਰ ਅਸੀਂ ਕਿਹੜਾ ਦੇਖ ਸਕਦੇ ਹਾਂ ਤੇਰ੍ਹਵੇਂ ਕੁਐਸਚਨ ਦੇ ਲਈ ਗਾਇਸ?
ਹਾਂ, ਆਪਸ਼ਨ ਨੰਬਰ ਏ, ਬਿਆਸ ਅਤੇ ਸਤਲੁਜ ਦਰਿਆ। ਬਿਆਸ ਅਤੇ ਸਤਲੁਜ ਦਰਿਆ ਮੇਨਲੀ ਇਹੀ ਹੈ। ਰਾਵੀ ਦਰਿਆ ਜਿਹੜਾ ਹੈਗਾ ਸਾਡਾ ਇੰਡੀਆ ਪਾਕਿਸਤਾਨ ਦੀ ਸੀਮਾ ਤੇ ਵਗਦਾ ਹੈ, ਉਹ ਚੀਜ਼ ਅਸੀਂ ਦੇਖ ਸਕਦੇ ਹਾਂ ਗਾਇਸ। ਸਮਾਰਟ ਐਜੂਕੇਸ਼ਨ, ਉਸ ਦੇ ਵਿੱਚ ਸੌ ਲੈਕਚਰਸ ਹੈ। ਬਾਬਰ ਨੇ ਪੰਜਾਬ ਜਿਹੜਾ ਹੈਗਾ ਪੰਜਾਬ ਤੇ ਪਹਿਲਾ ਹਮਲਾ ਕਦੋਂ ਕੀਤਾ ਸੀ? When did Babur first attack Punjab? ਤਾਂ ਕੁਐਸਚਨ ਨੰਬਰ ਚੌਦਾਂ ਦੇ ਲਈ ਰਾਈਟ ਆਨਸਰ ਦੇ ਦਿਓ ਗਾਇਸ, ਦਿੱਤੀਆਂ ਗਈਆਂ ਆਪਸ਼ਨਸ ਦੇ ਵਿੱਚ ਹੀ ਛੁਪਿਆ ਆਨਸਰ। ਤਾਂ ਕੀ ਰਹੇਗਾ ਇਸ ਕੁਐਸਚਨ ਨੰਬਰ ਚੌਦਾਂ ਦੇ ਲਈ ਰਾਈਟ ਆਨਸਰ ਗਾਇਸ? ਬਿਲਕੁਲ ਨਿਕਾਲੋ। ਹਾਂ, ਪੰਦਰਾਂ ਸੌ ਉੱਨੀ, ਪੰਦਰਾਂ ਸੌ ਉੱਨੀ ਬੈਸਟ ਆਪਸ਼ਨ ਹੈ। ਪੰਦਰਾਂ ਸੌ ਵੀਹ ਵਾਲਾ ਗੁਰੂ ਨਾਨਕ ਦੇਵ ਜੀ ਵਾਲਾ ਵੀ ਉਹ ਉਸ ਟਾਈਮ ਤੇ ਜਿਹੜਾ ਗੁਰੂ ਨਾਨਕ ਦੇਵ ਜੀ ਨੂੰ ਅਰੈਸਟ ਕਰ ਲਿਆ ਗਿਆ ਸੀ ਸੈਯਦਪੁਰ ਵਾਲਾ, ਜਿੰਦੇ ਬਾਰੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਅਗਰ ਅਸੀਂ ਗੱਲ ਕਰਦੇ ਹਾਂ ਉਹਦੇ ਬਾਰੇ ਵਿੱਚ ਟਿੱਪਣੀ ਕੀਤੀ, ਉਹਨੂੰ ਪਾਪਾਂ ਦੀ ਜੰਜ ਕਿਹਾ। ਬਾਬਰ ਬਾਣੀ ਦੇ ਵਿੱਚ ਉਹਦੇ ਬਾਰੇ ਵਿੱਚ ਸਾਰਾ ਵਰਣਨ ਕੀਤਾ, ਉਹ ਕੀਤੇ ਗਏ ਅਤਿਆਚਾਰਾਂ ਦੇ ਬਾਰੇ ਵਿੱਚ। ਉਹ ਬਾਬਰ ਦਾ ਤੀਸਰਾ ਹਮਲਾ ਸੀ। ਕੁਐਸਚਨ ਨੰਬਰ ਪੰਦਰਾਂ, ਸਿੱਖ ਧਰਮ ਦੇ ਮੋਢੀ ਗੁਰੂ ਕੌਣ ਸਨ? Who was the first guru of Sikhism? ਇਹ ਤਾਂ ਆਪਾਂ ਛੋਟੇ ਹੁੰਦਿਆਂ ਤੋਂ ਪੜ੍ਹਦੇ ਆ ਰਹੇ ਹਾਂ। ਦੀਪ, ਐਸਐਸਟੀ ਸਾਇੰਸ ਦੇ ਲਈ ਸਿੰਗਲ ਸਬਜੈਕਟ ਵੀ ਐਪ ਤੇ ਅਵੇਲੇਬਲ ਹੈ, ਤੁਸੀਂ ਕਰ ਸਕਦੇ ਹੋ ਜੁਆਇਨ, ਬਟ ਉਹ ਛੇ ਮੰਥ ਦੀ ਵੈਲਿਡਿਟੀ, ਫਿਕਸ ਵੈਲਿਡਿਟੀ ਦੇ ਨਾਲ ਹੁੰਦੇ ਹੈ। ਤਾਂ ਕੁਐਸਚਨ ਨੰਬਰ ਪੰਦਰਾਂ ਦੇ ਲਈ ਬਿਲਕੁਲ ਸਭ ਨੂੰ ਪਤਾ ਹੈ, ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਸਨ ਐਂਡ ਉਹਨਾਂ ਨੂੰ ਹੀ ਅਸੀਂ ਸਿੱਖ ਧਰਮ ਦੇ ਮੋਢੀ ਮੰਨਦੇ ਹਾਂ। ਬੜਾ ਹੀ ਸਿੰਪਲ ਜਿਹਾ ਕੁਐਸਚਨ, ਅੱਜ ਦਾ ਸਭ ਤੋਂ ਸਿੰਪਲ ਕੁਐਸਚਨ ਪੰਦਰਾਂ ਨੰਬਰ ਰਹੇਗਾ। ਕੁਐਸਚਨ ਨੰਬਰ ਸੋਲਾਂ ਦੇਖ ਲਓ, ਰਾਮ ਮੁਹੰਮਦ ਸਿੰਘ ਆਜ਼ਾਦ ਕਿਹੜੇ ਕ੍ਰਾਂਤੀਕਾਰੀ ਦਾ ਉਪਨਾਮ ਸੀਗਾ? Ram Muhammad Singh Azad was the surname of which revolutionary? ਕੀ ਸਰਦਾਰ ਭਗਤ ਸਿੰਘ ਸਨ, ਭਗਵਤੀ ਚਰਨ ਜੀ ਸਨ, ਸਰਦਾਰ ਊਧਮ ਸਿੰਘ ਸਨ, ਚੰਦਰ ਸ਼ੇਖਰ ਆਜ਼ਾਦ ਜੀ ਦਾ ਨਾਮ ਸੀ? ਕਿੰਦਾ ਨਾਮ ਸੀ ਗਾਇਸ? ਸੋ ਕੁਐਸਚਨ ਨੰਬਰ ਸੋਲਾਂ ਦੇ ਲਈ right answer, quick guys, very fast. ਦੇਖੋ ਗਾਇਸ, ਸੈਂਤੀ ਏਜ ਕਾਊਂਟ ਕੀਤੀ ਜਾਂਦੀ ਹੈ ਜਨਰਲ ਦੇ ਲਈ। ਤੁਸੀਂ ਅਗਰ ਕੋਈ ਵੀ ਪੋਸਟ ਫਿਲ ਕਰਦੇ ਹੋ ਪੰਜਾਬ ਗਵਰਨਮੈਂਟ JOBS ਦੇ ਵਿੱਚ, ਐਂਡ ਉਸ ਤੋਂ ਬਾਅਦ ਗਾਇਸ ਜਿਹੜਾ ਹੈਗਾ ਸੈਂਤੀ ਤੁਹਾਨੂੰ ਜਨਰਲ ਦੀ ਉਸ ਤੇ ਡੇਟ ਦੇ ਅਕੋਰਡਿੰਗ ਲੈਣਾ ਪੈਂਦਾ, ਜਿਸ ਡੇਟ ਨੂੰ ਉਸ ਪੋਸਟ ਦੇ ਵਿੱਚ ਮੈਂਸ਼ਨ ਕੀਤਾ ਹੁੰਦਾ ਹੈ। ਇਹਦਾ ਮਤਲਬ ਮੈਂ ਤੁਹਾਨੂੰ ਇਹ ਵੀ ਸਮਝਾਉਣਾ ਚਾਹੂੰਗਾ, ਵਿੱਚੋਂ ਇੱਕ ਸਟੂਡੈਂਟ ਦਾ ਡਾਊਟ ਆਇਆ, ਇਹ ਪਹਿਲਾਂ ਵੀ ਪਿਛਲੇ ਦਿਨਾਂ ਵਿੱਚ ਆਇਆ ਸੀਗਾ। ਅਗਰ ਤੁਸੀਂ ਅੱਜ ਸੈਂਤੀ ਦੇ ਹੋ ਗਏ ਹੋ, ਅੱਜ ਦੀ ਡੇਟ ਨੂੰ। ਬਟ ਗਾਇਜ਼, ਵੈਕੈਂਸੀ ਜਦੋਂ ਆਉਂਦੀ ਹੈ, ਹਮੇਸ਼ਾ ਸੱਤ ਅੱਠ ਨੌਂ ਮਹੀਨੇ ਪਿੱਛੇ ਦੀ ਡੇਟ ਵਿੱਚ ਆਉਂਦੀ ਹੈ, ਜਦੋਂ ਕੰਸੀਡਰ ਕਰਦੀ ਹੈ, ਤਾਂ ਉਹਦੇ ਅਕੋਰਡਿੰਗ ਤੁਸੀਂ ਐਲੀਜੀਬਲ ਹੋ ਜਾਂਦੇ ਹੁੰਦੇ ਹੋ। ਫਿਰ ਤਾਂ ਉਹ ਡੇਟ ਦੇਖਣਾ, ਜਿਹੜੀ ਡੇਟ ਆਏਗੀ ਉਸ ਡੇਟ ਨੂੰ ਤੁਸੀਂ ਸੈਂਤੀ ਦਿਨ ਨਹੀਂ ਹੋਣੇ ਚਾਹੀਦੇ। ਗੁਣਗੀਤ ਕੰਬੋਜ, ਆਉਣ ਵਾਲੇ ਦਿਨਾਂ ਵਿੱਚ ਉਹ ਵੀ ਜਿਹੜਾ ਹੈਗਾ ਉਹ ਚੀਜ਼ ਅਸੀਂ ਸ਼ੁਰੂ ਕਰਾਂਗੇ। Who is called the father of economics? The economics ਨੇ ਐਂਟਰੀ ਲੈ ਲਈ ਹੈ, ਕਹਿੰਦੀ ਜਾਂਦੇ ਜਾਂਦੇ ਮੈਂ ਵੀ ਮਿਲ ਕੇ ਜਾਵਾਂਗੀ ਸਭ ਨੂੰ। ਤਾਂ ਅਰਥ ਸ਼ਾਸਤਰ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਗਾਇਸ? ਜਲਦੀ ਜਲਦੀ ਦੱਸ ਦੋ, ਨਾਰਾਜ਼ ਨਹੀਂ ਕਰਨਾ ਇਕਨੋਮਿਕਸ ਨੂੰ ਅਸੀਂ। ਹਾਂ, ਤਾਂ ਐਡਮ ਸਮਿਥ, ਬਿਲਕੁਲ guys, Adam Smith is known as the father of economics guys, ਬਿਲਕੁਲ ਰਾਈਟ ਹੈ। ਮਾਸਟਰ ਕੈਡਰ ਦੇ ਪ੍ਰੀਵੀਅਸ ਪੇਪਰਸ ਦੀ ਪੀਡੀਐਫ ਆਪਣੇ ਟੈਲੀਗ੍ਰਾਮ ਚੈਨਲ ਤੇ ਅਵੇਲੇਬਲ ਹੈ। ਕੁਐਸਚਨ ਨੰਬਰ ਅਠਾਰਵਾਂ ਦੇਖ ਲਓ, which one is a primary occupation? ਕਿਹੜਾ ਇੱਕ ਪ੍ਰਾਥਮਿਕ ਕਿੱਤਾ ਹੈ, ਜਾਂ ਇਹ ਵੀ ਕਹਿ ਸਕਦੇ ਹਾਂ ਅਸੀਂ ਪ੍ਰਾਥਮਿਕ ਦਰਜੇ ਦੇ ਸੈਕਟਰ ਨਾਲ ਜੁੜਿਆ ਹੋਇਆ ਕਿੱਤਾ ਇਹਨਾਂ ਵਿੱਚੋਂ ਕਿਹੜਾ ਹੈ? ਜਿਹੜਾ ਜਿਹੜਾ ਸਟੂਡੈਂਟ ਵੀ ਅੱਜ ਫਸਟ ਟਾਈਮ ਵਿਜ਼ਿਟ ਕਰ ਰਿਹਾ ਹੈ, ਉਹ ਇੱਕ ਵਾਰੀ ਕਿਰਪਾ ਕਰਦੇ ਹੋਏ TET BUZZER ਚੈਨਲ ਨੂੰ ਸਬਸਕ੍ਰਾਈਬ ਕਰੇ, ਆਪਣੀ ਰਿਸਪੌਂਸਿਬਿਲਿਟੀ ਸਮਝਦਾ ਹੋਇਆ ਬੈਲ ਆਈਕਨ ਨੂੰ ਪ੍ਰੈਸ ਕਰੇ। And thank you for your support guys. ਅਠਾਰਵੇਂ question the right answer ਕਿ ਟੇਲਰ ਜਾਂ ਦਰਜ਼ੀ ਹੋਏਗਾ, ਟੋਕਰੀ ਜੁਲਾਹੇ ਹੋਣਗੇ ਜਿਹੜੇ ਬਾਸਕਟ ਵੀਵਰ ਹੋਗੇ, ਬਾਸਕਟ ਬਣਾਉਣ ਵਾਲੇ, ਬੁਣਨ ਵਾਲੇ, ਫਲਾਵਰ ਕਲਟੀਵੇਸ਼ਨ ਵਾਲੇ ਹੋਣਗੇ, ਫੁੱਲਾਂ ਦੀ ਖੇਤੀ, ਜਾਂ ਫਿਰ ਆਏਗਾ ਮਿਲਕ ਵੈਂਡਰ। ਸੋ ਇਸ ਕੁਐਸਚਨ ਨੰਬਰ ਅਠਾਰਾਂ ਦੇ ਲਈ ਜੋ ਅਸੀਂ ਰਾਈਟ ਆਨਸਰ ਦੇਖ ਸਕਦੇ ਹਾਂ, ਦੇਖੋ ਪੇਡ ਕੋਰਸ ਦੇ ਲਈ ਪ੍ਰੋਪਰ ਜਿਹੜਾ ਹੈਗਾ ਕਲਾਸਿਸ ਡੇਲੀ ਅਰਾਊਂਡ ਪੰਜ ਘੰਟੇ ਚਲਦੀਆਂ ਹੀ ਚਲਦੀਆਂ ਹੈ, ਤੇ P S TET one ਦੀ ਫੀਸ ਛੇ ਹਜ਼ਾਰ ਆਨਲਾਈਨ ਦੀ, P S TET two math science ਕਰ ਲਓ ਚਾਹੇ S S T ਕਰ ਲਓ, ਉਹਦੀ ਪੈਂਤਾਲੀ ਸੌ ਤੇ E T T ਉਨਾਹਠ ਸੌ ਚੁਰਾਨਵੇਂ ਦੀ ਵੀ ਪੈਂਤਾਲੀ ਸੌ ਐਟ ਪ੍ਰੈਜ਼ੈਂਟ। ਨਵੇਂ ਬੈਚਸ ਆ ਰਹੇ ਅਗਲੇ ਹਫਤੇ ਤੋਂ, ਹੋਪਫੁਲੀ ਦਸ ਤਰੀਕ ਤੋਂ, ਸੋ ਜਲਦੀ ਤੋਂ ਜਲਦੀ ਬੈਚ ਆਪਣਾ ਜੁਆਇਨ ਕਰਕੇ ਰੱਖੋ। ਕੁਐਸਚਨ ਨੰਬਰ ਅਠਾਰਾਂ, which one is a primary occupation? ਤਾਂ ਬਿਲਕੁਲ ਫਲਾਵਰ ਕਲਟੀਵੇਸ਼ਨ ਹੋਏਗਾ ਗਾਇਸ। ਡੀ ਆਪਸ਼ਨ ਗਲਤ ਹੈ ਕਿਉਂਕਿ ਦੁੱਧ ਵਿਕਰੇਤਾ ਜਿਹੜਾ ਹੈਗਾ ਉਹ ਸਰਵਿਸ ਕਰ ਰਿਹਾ ਗਾਇਸ, ਉਹ ਸਰਵਿਸ ਕਰ ਰਿਹਾ ਤਾਂ ਉਹ ਸਰਵਿਸ ਸੈਕਟਰ ਦੇ ਅੰਡਰ ਆਏਗਾ। ਉਹ ਚੀਜ਼ ਅਸੀਂ ਦੇਖ ਸਕਦੇ ਹਾਂ। ਬਿਲਕੁਲ ਕੰਵਰਪ੍ਰੀਤ ਕੌਰ ਜੀ। ਨਵਲੀਨ, ਸੋਲਾਂ ਕੁਐਸਚਨ ਦਾ ਰਾਈਟ ਆਨਸਰ। ਅਗਰ ਅਸੀਂ ਗੱਲ ਕਰਦੇ ਹਾਂ ਸਰਦਾਰ ਊਧਮ ਸਿੰਘ ਜਿਹੜਾ ਹੈਗਾ ਉਹ ਇਹਨਾਂ ਦੇ ਨਾਲ ਅਸੀਂ ਜੋੜਦੇ ਹਾਂ ਰਾਮ ਮੁਹੰਮਦ ਸਿੰਘ ਆਜ਼ਾਦ। ਕੁਐਸਚਨ ਨੰਬਰ ਉੱਨੀ, How infrastructure contributes to economic development of a country? ਬੁਨਿਆਦੀ ਢਾਂਚਾ ਕਿਸੇ ਦੇਸ਼ ਦੇ ਆਰਥਿਕ ਵਿਕਾਸ ਦੇ ਵਿੱਚ ਕਿਸ ਤਰ੍ਹਾਂ ਯੋਗਦਾਨ ਪਾਉਂਦਾ ਹੈ? ਸੋ ਕੁਐਸਚਨ ਨੰਬਰ ਉੱਨੀ ਦੇ ਲਈ ਰਾਈਟ ਆਨਸਰ ਕੀ ਦੇਖ ਸਕਦੇ ਹੋ? ਨੰਬਰ ਇੱਕ ਹੈ ਜੀਵਨ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਦੇ ਵਿੱਚ, ਨੰਬਰ ਦੋ ਹੈ ਉਤਪਾਦਨ ਦੇ ਕਾਰਕ ਦੀ ਉਤਪਾਦਕਤਾ ਨੂੰ ਵਧਾਉਣ ਦੇ ਵਿੱਚ, ਨੰਬਰ ਤਿੰਨ ਹੈ ਦੋਨੋਂ, ਜਾਂ ਨੰਬਰ ਲਾਸਟ ਡੀ ਤੇ ਹੈ ਕੋਈ ਵੀ ਨਹੀਂ। ਦੇਖੋ, TET BUZZER Academy ਨੇ ਅੱਜ ਤੱਕ ਵੀ ਜਿਹੜਾ ਹੈਗਾ ਹੈ, ਕੋਈ ਵੀ ਪੇਪਰ ਆ ਗਿਆ, ਚਾਹੇ ਚਾਹੇ ਉਹਦੇ ਲਈ ਜਿੰਨਾ ਮਰਜ਼ੀ ਘੱਟ ਸਮਾਂ ਮਿਲਿਆ ਹੋਵੇ, ਘੱਟੋ ਘੱਟ ਵੀ ਪਚਾਨਵੇਂ ਪਰਸੈਂਟ ਸਿਲੇਬਸ ਕਵਰ ਕਰਕੇ ਦਿੱਤਾ ਹੈ ਉਸ ਦੇ ਲਈ। ਐਂਡ ਹਰ ਇੱਕ ਸਟੂਡੈਂਟ ਜਾਣਦਾ ਹੈ, ਘੱਟ ਤੋਂ ਘੱਟ ਸਮੇਂ ਵਿੱਚ ਵੀ ਨੱਬੇ ਤੋਂ ਪਚਾਨਵੇਂ ਪਰਸੈਂਟ ਸਿਲੇਬਸ ਅਸੀਂ ਸੌ ਪਰਸੈਂਟ ਤੁਹਾਡੇ ਲਈ ਕੰਪਲੀਟ ਕਰ ਦਿੰਦੇ ਹਾਂ। ਸ਼ੋਰਿਟੀ ਦੇ ਨਾਲ ਨੱਬੇ ਤੋਂ ਪਚਾਨਵੇਂ ਕਵਰ ਕਰ ਦਿੰਦੇ ਹਾਂ, ਇਹ ਕਹਿਣਾ ਸੀ। ਹਾਂ, ਉੱਨੀ ਨੰਬਰ ਕੁਐਸਚਨ ਦੇ ਲਈ ਰਾਈਟ ਆਪਸ਼ਨ ਹੋਏਗਾ number C. Number C guys, ਇਸ ਦੇ ਲਈ ਹੀ ਬੈਸਟ ਆਨਸਰ ਜਾਣ ਵਾਲਾ ਹੈ। ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਉੱਨੀਵੇਂ ਕੁਐਸਚਨ ਦਾ ਰਾਈਟ ਆਪਸ਼ਨ ਨੰਬਰ ਸੀ ਹੋਏਗਾ। ਕੁਐਸਚਨ ਨੰਬਰ ਵੀਹ ਦੇਖ ਲਓ। ਕਿਹਾ ਜਾ ਰਿਹਾ ਨਰੇਗਾ ਰਾਸ਼ਟਰੀ ਗ੍ਰਾਮੀਣ ਰੋਜ਼ਗਾਰ ਗਰੰਟੀ ਅਧਿਨਿਯਮ ਦੋ ਹਜ਼ਾਰ ਪੰਜ ਨੇ ਭਾਰਤ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੱਕ ਸਾਲ ਦੇ ਵਿੱਚ ਡੈਸ਼ ਦਿਨਾਂ ਦੇ ਰੋਜ਼ਗਾਰ ਦੀ ਗਰੰਟੀ ਦਿੱਤੀ ਹੈ। ਤਾਂ ਜ਼ਰੂਰ ਕਿੰਨੇ ਦਿਨ ਹੈ ਗਾਇਸ? ਬਿਲਕੁਲ ਕਮਲਪ੍ਰੀਤ, ਓਨਲੀ ਐਸਐਸਟੀ ਦਾ ਵੀ ਈਟੀਟੀ ਦੇ ਲਈ ਐਪ ਤੇ ਅਵੇਲੇਬਲ ਹੈ ਛੇ ਮੰਥਸ ਦੀ ਵੈਲਿਡਿਟੀ ਦੇ ਨਾਲ। ਐਪ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਹੈ। ਕੋਈ ਵੀ ਕੋਰਸ ਦੀ ਜਾਣਕਾਰੀ ਚਾਹੀਦੀ ਹੈ, ਐਪ ਤੇ ਸਟੋਰ ਆਪਸ਼ਨ ਤੇ ਜੁਆਇਨ ਕਰੋ, ਬੜੇ ਸਾਰੇ ਕੋਰਸਿਸ ਉੱਥੇ ਪਏ ਆ। ਟੀਚਿੰਗ ਲੈਵਲ ਦੇ ਸਾਰੇ ਕੋਰਸਿਸ ਪੰਜਾਬ ਲੈਵਲ ਦੇ ਆਪਣੇ ਉੱਥੇ ਹੈ। ਜਿਹੜਾ ਵੀ ਜੁਆਇਨ ਕਰਨਾ ਚਾਹੁੰਦੇ ਹੋ, ਜ਼ਰੂਰ ਉਹਦੇ ਅਨੁਸਾਰ ਜੁਆਇਨ ਕਰੋ ਗਾਇਸ। ਤਾਂ ਕੁਐਸਚਨ ਨੰਬਰ ਵੀਹ ਦੇ ਲਈ right answer guys option number two, option number two ਬਿਲਕੁਲ ਸਹੀ ਹੈ। ਸੌ ਡੇਜ਼। ਦੇਖੋ ਕੀ ਕਿਹਾ ਗਿਆ, ਜਿਹੜਾ ਵੀ ਪਰਿਵਾਰ, ਮਤਲਬ ਗਰੀਬੀ ਰੇਖਾ ਤੋਂ ਨੀਚੇ ਰੱਖਣ ਵਾਲੇ ਜਿਹੜੇ ਹੈਗੇ ਆ ਪਰਿਵਾਰ, ਗਰੀਬੀ ਸੌਰੀ ਹਾਂ ਗਰੀਬੀ ਵਾਲੀ ਸੀਮਾ ਤੋਂ ਨੀਚੇ ਵਾਲੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਫੈਮਲੀਜ਼ ਦੇ ਇੱਕ ਅਡਲਟ ਨੂੰ ਮਿਨੀਮਮ ਸੌ ਦਿਨ ਦਾ ਕੰਮ ਜ਼ਰੂਰ ਤੋਂ ਦਿੱਤਾ ਜਾਏਗਾ, ਕੰਡੀਸ਼ਨ ਦੇ ਨਾਲ ਦਿੱਤਾ ਜਾਏਗਾ। ਇਹ ਗੱਲ ਇਹਦੇ ਵਿੱਚ ਕੀਤੀ ਜਾਂਦੀ ਹੈ। ਜਾਂਦੇ ਜਾਂਦੇ ਫਿਰ ਤੋਂ ਇਨਫੋਰਮ ਕਰਨਾ ਚਾਹੂੰਗਾ, ਯਾਦ ਦਿਲਾਣਾ ਚਾਹੂੰਗਾ, E T T ਉਨਾਹਠ ਸੌ ਚੁਰਾਨਵੇਂ ਲਈ ਨਵਾਂ ਬੈਚ ਤੁਹਾਨੂੰ ਮਿਲ ਰਿਹਾ ਹੈ।
ਜਿਹੜਾ ਹੈਗਾ ਮੰਡੇ ਤੋਂ, ਤਾਂ ਜ਼ਰੂਰ ਉਸ ਦੇ ਲਈ ਤੁਸੀਂ ਰੈਡੀ ਰਹਿਣਾ। ਐਂਡ ਇਹ ਸੀਰੀਜ਼ ਆਪਣੀ ਚੱਲਦੀ ਰਹੇਗੀ ਵੀਕ ਦੇ ਵਿੱਚ ਪੰਜ ਡੇਜ਼ ਗਾਇਸ। ਕੱਲ ਇਹ ਸੀਰੀਜ਼ ਨਹੀਂ ਹੋਣ ਵਾਲੀ ਹੈ ਕਿਉਂਕਿ ਕੱਲ ਹੈ ਸੈਟਰਡੇ। ਹਫਤੇ ਦੇ ਪਹਿਲੇ ਪੰਜ ਦਿਨ ਸੋਮਵਾਰ ਤੋਂ ਸ਼ੁੱਕਰਵਾਰ ਇਹ ਸੀਰੀਜ਼ ਤੁਹਾਨੂੰ ਆਪਣੇ ਸਮੇਂ ਤੇ, ਨਿਰਧਾਰਿਤ ਸਮੇਂ ਤੇ ਮਿਲਦੀ ਰਹੇਗੀ ਨੌਂ ਵਜੇ। ਤੁਸੀਂ ਆਪਣਾ ਡਿਨਰ ਕਰਕੇ ਜਾਂ ਡਿਨਰ ਕਰਦੇ ਹੋਏ ਜਾਂ ਇਸ ਤੋਂ ਬਾਅਦ ਡਿਨਰ ਕਰ ਲੈਣਾ, ਜਿਵੇਂ ਵੀ ਹੈ ਆਪਣਾ ਐਡਜਸਟ ਕਰਨਾ। ਜ਼ਰੂਰ ਤੋਂ ਡੇਲੀ ਬੇਸਿਸ ਤੇ ਸੀਰੀਜ਼ ਲਗਾਣਾ। ਨੋਟੀਫਿਕੇਸ਼ਨ ਆਏ ਨਾ ਆਏ, ਆਪਣਾ ਧਰਮ ਸਮਝ ਕੇ ਬੈਠ ਜਾਣਾ ਹੈ। P S TET paper one, paper two, math, science, S S T ਸਭ ਦੇ ਲਈ ਬੈਚ ਮਿਲਣਗੇ TET BUZZER app ਤੇ। And guys, free WhatsApp group ਦਾ ਹਿੱਸਾ ਜ਼ਰੂਰ ਤੋਂ ਬਣੋ, ਜਿਸ ਦੇ ਲਈ ਤੁਹਾਨੂੰ ਆਪਣਾ ਨਾਮ ਮੈਂਸ਼ਨ ਕਰਨਾ ਹੈ, ਪੇਪਰ ਜਿਸ ਦੇ ਲਈ ਤੁਸੀਂ ਤਿਆਰੀ ਕਰ ਰਹੇ ਹੋ, ਸ਼ਹਿਰ ਜਿੱਥੋਂ ਬਿਲੋਂਗ ਕਰਦੇ ਹੋ, ਮੇਲ ਹੋ ਜਾਂ ਫੀਮੇਲ, ਠੀਕ ਹੈ? ਤਾਂ ਉਹ ਚੀਜ਼ ਅਸੀਂ ਇਸ ਦੇ ਲਈ ਜ਼ਰੂਰ ਤੋਂ ਇਹਦਾ ਤੁਸੀਂ ਬੈਨੀਫਿਟ ਜ਼ਰੂਰ ਤੋਂ ਉਠਾ ਸਕਦੇ ਹੋ। ਐਂਡ ਫ੍ਰੀ WhatsApp group ਦੇ ਨਾਲ ਤੁਹਾਨੂੰ ਬੈਨੀਫਿਟਸ ਆਉਣ ਵਾਲੇ ਦਿਨਾਂ ਵਿੱਚ ਮਿਲਦੇ ਰਹਿਣੇ ਆ। ਟੈਲੀਗ੍ਰਾਮ ਦਾ ਚੈਨਲ ਜ਼ਰੂਰ ਤੋਂ ਜੁਆਇਨ ਕਰਕੇ ਰੱਖੋ, ਇੰਸਟਾਗ੍ਰਾਮ ਤੇ ਫੋਲੋ ਕਰਕੇ ਰੱਖੋ for further update guys. Goodbye, take care.